ਚੱਲੇ, ਅੱਗੇ ਢਿੱਲਵਾਂ ਦੇ ਨੇੜੇ ਆ ਕੇ ਡੇਰਾ ਕਰ ਲਿਆ। ਆਖੋ ਸਤਨਾਮ। ਜਦੋਂ ਇੱਥੇ ਆਏ, ਇੱਥੇ ਪਿਰਥੀ ਚੰਦ ਦੀ ਔਲਾਦ ਵਸਦੀ ਸੀ ਗੁਰਮੁਖ ਪਿਆਰਿਓ, ਸੋਢੀ ਕੌਲ ਰਾਏ ਜੀ। ਗੁਰੂ ਅਰਜਨ ਦੇਵ ਦਾ ਜਿਹੜਾ ਭਰਾ ਸੀ ਨਾ ਪਿਰਥੀ ਚੰਦ, ਵੱਡਾ ਭਾਈ, ਉਹਦੀ ਔਲਾਦ ਢਿੱਲਵੀਂ ਵਸਦੀ ਸੀ। ਤੇ ਸੋਢੀ ਕੌਲ ਰਾਏ ਇੱਥੇ ਪੂਰਾ ਮਸ਼ਹੂਰ ਸੀ ਉਸ ਵੇਲੇ, ਕਰਾਮਾਤਾਂ ਕਰਕੇ ਆਲੇ ਦੁਆਲੇ ਚਰਚਾ ਸੀ ਇਹਨਾਂ ਦੀ, ਜਿਹਨੂੰ ਜੋ ਬਚਨ ਕਹਿੰਦੇ ਪੂਰਾ ਹੋ ਜਾਂਦਾ ਸੀ। ਸੋਢੀ ਕੌਲ ਰਾਏ ਜੀ ਨੂੰ ਪਤਾ ਲੱਗਿਆ, ਇਹਨਾਂ ਦੇ ਚਾਰ ਸੁਪੁੱਤਰ ਹੋਏ ਨੇ, ਸਤਾਨੰਦ ਜੀ, ਹਰਨੰਦ ਜੀ, ਅਮਰੀਕ ਰਾਏ ਜੀ ਤੇ ਬਨਵਾਲੀ ਜੀ। ਇਹ ਸੋਢੀ ਕੌਲ ਰਾਏ ਦੇ ਚਾਰ ਪੁੱਤਰ ਸੀ ਤੇ ਬਨਵਾਲੀ ਜੀ ਦਾ ਸੁਪੁੱਤਰ ਸੀ ਅਭੈ ਰਾਮ, ਤੇ ਅਭੈ ਰਾਮ ਦੇ ਅੱਗੇ ਫੇਰ ਚਾਰ ਪੁੱਤਰ ਹੋਏ, ਸ਼੍ਰੀ ਰਾਮ ਜੀ, ਪਰਜਾਪਤ ਜੀ ਤੇ ਸ਼੍ਰੀ ਰਾਮ ਕੋਇਰ ਜੀ, ਜਿਨ੍ਹਾਂ ਨੇ ਬਹੁਤ ਇਤਿਹਾਸ ਵੀ ਲਿਖਿਆ, ਤੇ ਜਸਪਤ ਜੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ, ਸੋਢੀ ਕੌਲ ਰਾਏ ਆਪਣੇ ਪੁੱਤਰ ਪੋਤੜੇ ਪੜੋਤਿਆਂ ਨੂੰ ਲੈ ਕੇ ਫਿਰ ਮਿਲਣ ਗਏ ਚਾਅ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਸਤਿਕਾਰ ਕੀਤਾ, ਆਓ ਜੀ ਜੀ ਆਇਆਂ ਨੂੰ, ਐ ਜੱਫੀਆਂ ਪਾ ਪਾ ਕੇ ਮਿਲੇ ਗੁਰਮੁਖ ਪਿਆਰੇ। ਰਸਤ ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਆਲੇ ਦੁਆਲੇ ਤੋਂ ਵੀ ਸੰਗਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਗੁਰਸਿੱਖਾਂ ਵਾਸਤੇ ਲੰਗਰ ਭੋਜਨ ਪ੍ਰਸ਼ਾਦਾ ਲੈ ਕੇ ਪਹੁੰਚੀਆਂ। ਬਚਨ ਬਿਲਾਸ ਹੁੰਦੇ ਰਹੇ। ਸੋਢੀ ਕੌਲ ਰਾਏ ਜੀ ਨੇ ਪੁੱਛ ਲਿਆ, ਹੋਰ ਮਹਾਰਾਜ ਕੀ ਹਾਲ ਹੈ? ਸੁਣਿਆ ਵੀ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਸੀ, ਬੜੀ ਬਿਪਤਾ ਦੇ ਦਿਨ ਤੁਸੀਂ ਕੱਟੇ, ਬਹੁਤ ਮਾੜਾ ਹੋਇਆ। ਮਹਾਰਾਜ ਕਹਿੰਦੇ ਵੀ ਮੈਨੂੰ ਤਾਂ ਨਹੀਂ ਲੱਗਦਾ ਮਾੜਾ ਹੋਇਆ, ਅਸੀਂ ਤਾਂ ਮਾਲਕ ਦੀ ਰਜ਼ਾ 'ਚ ਰਹਿਣਾ। ਕਹਿੰਦਾ ਜੀ ਤੁਹਾਡੇ ਬੱਚੇ ਸ਼ਹੀਦ ਹੋ ਗਏ, ਕਿੰਨਾ ਦੁੱਖ ਦੀ ਗੱਲ ਹੈ। ਸਤਿਗੁਰ ਕਹਿੰਦੇ ਇੱਕ ਦਿਨ ਤਾਂ ਸਭ ਨੇ ਜਾਣਾ ਹੀ ਹੈ, ਪਰ ਮੈਂ ਤਾਂ ਸ਼ੁਕਰ ਕਰਦਾ ਮਾਲਕ ਦਾ ਕਿ ਮੇਰੇ ਸੁਪੁੱਤਰ ਧਰਮ ਤੋਂ ਨਹੀਂ ਡੋਲੇ। ਆਖੋ ਸਤਨਾਮ। ਉਹਨਾਂ ਦਾ ਜੀਵਨ ਪੜ੍ਹ ਕੇ ਤਾਂ ਲੱਖਾਂ ਹੋਰ ਗੁਰਸਿੱਖ ਬਣਿਆ ਕਰਨਗੇ। ਕਹਿੰਦਾ ਜੀ ਚਲੋ ਉਹ ਤਾਂ ਠੀਕ ਹੈ, ਹੁਣ ਕਿਹੜੇ ਪਾਸਿਓਂ ਆ ਰਹੇ ਹੋ? ਮਹਾਰਾਜ ਕਹਿੰਦੇ ਕੋਟਕਪੂਰੇ ਵਿੱਚ ਦੀ ਆਏ ਆ। ਕਹਿੰਦਾ ਕੋਟਕਪੂਰੇ ਵੀ ਮੇਰਾ ਇੱਕ ਸਿੱਖ ਰਹਿੰਦਾ।
ਮਹਾਰਾਜ ਕਹਿੰਦੇ ਕਿਹੜਾ? ਕਹਿੰਦਾ ਜੀ ਕਪੂਰਾ ਚੌਧਰੀ ਮੇਰਾ ਹੀ ਸਿੱਖ ਸੇਵਕ ਹੈ। ਤੇ ਉਹਨੇ ਕੋਈ ਸੇਵਾ ਕੀਤੀ ਤੁਹਾਡੀ? ਮਹਾਰਾਜ ਕਹਿੰਦੇ ਉਹਨੇ ਕੀ ਸੇਵਾ ਕਰਨੀ ਸੀ, ਉਹਨੇ ਤਾਂ ਸਗੋਂ ਸੇਵਾ ਕਰਕੇ ਖੁਸ਼ੀ ਲੈਣ ਦੀ ਬਜਾਏ ਆਪਣੇ ਪੱਲੇ ਫਿਟਕਾਰ ਹੀ ਪਾ ਲਈ। ਆਖੋ ਸਤਨਾਮ। ਸੋਢੀ ਕੌਲ ਰਾਏ ਜੀ ਮਹਾਂਪੁਰਸ਼ ਕਹਿੰਦੇ ਜੀ ਉਹ ਕਿਵੇਂ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹਨੇ ਕੁਛ ਮਾਹੌਲ ਹੀ ਇਦਾਂ ਦਾ ਬਣਾਤਾ, ਉਹ ਤਾਂ ਝੋਲੀ ਚੁੱਕ ਹੈ ਮੁਗਲਾਂ ਦਾ। ਅਸੀਂ ਤਾਂ ਕਹਿ ਕੇ ਆਏ ਆਂ ਵੀ ਮੁਗਲ ਉਹਦੇ ਮੂੰਹ ਤੇ ਗੰਦਗੀ ਦਾ ਲਫਾਫਾ ਚੜਾ ਕੇ ਮਾਰਨਗੇ। ਆਖੋ ਸਤਨਾਮ। ਇੱਥੇ ਫਿਰ ਸੋਢੀ ਕੌਲ ਰਾਏ ਜੀ ਕਹਿੰਦੇ ਪਾਤਸ਼ਾਹ ਬਚਨ ਤਾਂ ਤੁਸੀਂ ਕਰਿਆ ਏ, ਪਰ ਉਹ ਹੈ ਮੇਰਾ ਸੇਵਕ, ਉਹਨੂੰ ਤਾਂ ਕੋਈ ਤਾਂ ਮਾਰੂ ਜੇ ਮੇਰਾ ਪੇਟ ਪਾੜੂ, ਕਿਉਂਕਿ ਉਹਦੀਆਂ ਜੜਾਂ ਮੇਰੇ ਪੇਟ 'ਚ ਨੇ। ਕਹਿੰਦਾ ਮੈਂ ਉਹਦੀ ਜੜ ਲਾਈ ਹੈ। ਮਹਾਰਾਜ ਹੱਸ ਪਏ, ਕਹਿੰਦੇ ਸੋਢੀ ਕੌਲ ਰਾਏ ਜੀ ਮਰਜ਼ੀ ਹੈ ਤੁਹਾਡੀ। ਕਹਿੰਦਾ ਜੀ ਮੇਰੇ ਬਚਨ ਵੀ ਖਾਲੀ ਨਹੀਂ ਜਾਂਦੇ, ਉਹ ਮੇਰਾ ਸੇਵਕ ਹੈ। ਤੁਸੀਂ ਕਹਿੰਦੇ ਹੋ ਮੁਗਲੋਂ ਨੂੰ ਗੰਦ ਦਾ ਥੋਬੜਾ ਮੂੰਹ ਤੇ ਚੜਾ ਕੇ ਮਾਰਨਗੇ, ਮੈਂ ਕਹਿੰਦਾ ਉਹਦੀਆਂ ਜੜਾਂ ਮੇਰੇ ਪੇਟ 'ਚ ਹੈ। ਮਹਾਰਾਜ ਨਾਲ ਜਿੱਦ ਬਹਿਸ। ਸਤਿਗੁਰ ਕਹਿੰਦੇ ਚੰਗਾ ਯਾਦ ਰੱਖਿਓ, ਪਹਿਲਾਂ ਉਹੀ ਤੁਹਾਡਾ ਪੇਟ ਪਾੜੂ। ਆਖੋ ਸਤਨਾਮ। ਕਿਉਂਕਿ ਸਤਿਗੁਰ ਨੂੰ ਪਤਾ ਸੀ ਕਿ ਇਹਨੇ ਕਿਸੇ ਦਾ ਬਣਨਾ ਨਹੀਂ। ਕਈ ਬੰਦੇ ਨਾ ਆਦਤ ਹੀ ਇਦਾਂ ਦੀ ਬਣਾ ਲੈਂਦੇ ਆ, ਉਹਨਾਂ ਦਾ ਜਿੰਨਾ ਮਰਜ਼ੀ ਕਰੀ ਚੱਲੋ, ਉਹ ਆਪ ਨਹੀਂ ਕਿਸੇ ਦੇ ਬਣਦੇ। ਗੁਰੂ ਕੋਈ ਨਾ ਕੋਈ ਇੱਕ ਅੱਧਾ ਦਰ ਤਾਂ ਹੁੰਦਾ ਹੀ ਆ ਜਿੱਥੇ ਬੰਦਾ ਝੁਕਦਾ, ਪਰ ਕਈ ਇਹੋ ਜਿਹੇ ਹੁੰਦੇ ਆ ਕਿਤੇ ਵੀ ਨਹੀਂ ਝੁਕਦੇ ਗੁਰੂ, ਇੰਨੀ ਆਕੜ। ਹੁਣ ਉਦੋਂ ਤਾਂ ਸੋਢੀ ਕੌਲ ਰਾਏ ਜੀ ਕਰ ਗਏ ਚੁੱਪ। ਸ਼ਾਮ ਪੈ ਗਈ, ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਪਾਠ ਤੋਂ ਬਾਅਦ ਸਭ ਆਪੋ ਆਪਣੇ ਘਰਾਂ ਨੂੰ ਸੰਗਤ ਚਲੀ ਗਈ, ਸੋਢੀ ਕੌਲ ਰਾਏ ਜੀ ਵੀ ਚਲੇ ਗਏ। ਦੂਜੇ ਦਿਨ ਫਿਰ ਆਪਣੇ ਪਰਿਵਾਰ ਸਮੇਤ ਆਏ, ਨਾਲੇ ਤਾਂ ਲੰਗਰ ਪਾਣੀ ਲਿਆਂਦਾ, ਨਾਲੇ ਬੜੇ ਸੋਹਣੇ ਚਿੱਟੇ ਬਸਤਰ, ਚੋਲਾ, ਦਸਤਾਰ, ਪਰਨਾ, ਇਹ ਸਤਿਗੁਰੂ ਜੀ ਵਾਸਤੇ ਚਿੱਟੀ ਪੁਸ਼ਾਕ ਲੈ ਕੇ ਆਏ। ਆਖੋ ਸਤਨਾਮ। ਸੋਢੀ ਕੌਲ ਰਾਏ ਜੀ ਕਹਿੰਦੇ ਸਤਿਗੁਰ ਹੁਣ ਏਦਾਂ ਕਰੋ, ਆ ਨੀਲੇ ਬਸਤਰ ਲਾਹ ਦੋ, ਆ ਚਿੱਟੇ ਬਸਤਰ ਪਹਿਨ ਲਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਠੀਕ ਹੈ ਜੀ, ਤੁਹਾਡੀ ਸੇਵਾ ਪ੍ਰਵਾਨ।
ਇਸ਼ਨਾਨ ਕੀਤਾ, ਨੀਲੇ ਵਸਤਰ ਜਿਹੜੇ ਉੱਚ ਦਾ ਪੀਰ ਬਣਨ ਵੇਲੇ ਦੇ ਪਹਿਨੇ ਸੀ ਉਹ ਲਾਹ ਤੇ ਤੇ ਚਿੱਟੇ ਪਹਿਨ ਲਏ, ਚਿੱਟੀ ਦਸਤਾਰ, ਚਿੱਟਾ ਹੀ ਚੋਲਾ ਤੇ ਚਿੱਟਾ ਹੀ ਗਲ 'ਚ ਪਰਨਾ। ਤੇ ਜਿਹੜੇ ਨੀਲੇ ਵਸਤਰ ਸੀ ਉਹਨਾਂ ਨੂੰ ਪਾੜ ਪਾੜ ਕੇ ਮਚਾਉਣਾ ਸ਼ੁਰੂ ਕਰਤਾ। ਆਖੋ ਸਤਨਾਮ। ਅੰਗੀਠਾ ਕੋਲੇ ਬਲਦਾ ਸੀ, ਸਤਿਗੁਰ ਨੇ ਪਹਿਲਾਂ ਦਸਤਾਰ ਪਾੜੀ ਗੁਰਮੁਖ, ਥੋੜਾ ਜਿਹਾ ਹਿੱਸਾ ਪਾੜ ਕੇ ਅੱਗ 'ਚ ਸਿੱਟਤਾ ਤੇ ਨਾਲੇ ਮਨ 'ਚ ਖਿਆਲ ਆਇਆ, ਬਚਨ ਪੜਿਆ, ਨੀਲ ਬਸਤਰ ਲੈ ਕੱਪੜੇ ਫਾਰੇ, ਤੁਰਕ ਪਠਾਣੀ ਅਮਲ ਗਿਆ। ਫੇਰ ਲੀੜ ਪਾੜੀ, ਫੇਰ ਅੱਗ 'ਚ ਸਿੱਟੀ, ਫੇਰ ਕਹਿੰਦੇ ਨੀਲ ਬਸਤਰ ਲੈ ਕੱਪੜੇ ਫਾੜੇ, ਤੁਰਕ ਪਠਾਣੀ ਅਮਲ ਗਿਆ। ਫੇਰ ਥੋੜਾ ਜਿਹਾ ਹਿੱਸਾ ਪੱਗ ਦਾ ਪਾੜਿਆ, ਫੇਰ।